Congress ਦੇ ਦੁਆਬੇ ਤੋਂ ਵੱਡੇ ਲੀਡਰ ਔਰ ਸਾਬਕਾ ਐਮਪੀ ਮਹਿੰਦਰ ਸਿੰਘ ਕੇ.ਪੀ ਅੱਜ ਅਕਾਲੀ ਦਲ ਦੇ ਵਿੱਚ ਸ਼ਾਮਲ ਹੋ ਰਹੇ ਨੇ। ਮੰਨਿਆ ਜਾ ਰਿਹਾ ਕਿ ਅਕਾਲੀ ਦਲ ਦੇ ਵੱਲੋਂ ਮਹਿੰਦਰ ਸਿੰਘ ਕੇ.ਪੀ ਹੀ ਜਲੰਧਰ ਤੋਂ ਉਮੀਦਵਾਰ ਹੋਣਗੇ। ਤਾਂ ਮਹਿੰਦਰ ਸਿੰਘ ਕੇ.ਪੀ ਸਾਡੇ ਨਾਲ ਮੌਜੂਦ ਹੈਗੇ ਨੇ। ਕੁਝ ਹੀ ਦੇਰ ਦੇ ਵਿੱਚ ਸੁਖਬੀਰ ਸਿੰਘ ਬਾਦਲ ਇਹਨਾਂ ਦੇ ਗ੍ਰਹਿ ਵਿਖੇ ਪਹੁੰਚ ਰਹੇ ਨੇ। ਤਾਂ ਕੇ.ਪੀ ਸਾਹਿਬ, ਕਿਵੇਂ ਲੱਗ ਰਿਹਾ Congress ਤੋਂ ਅਕਾਲੀ ਦਲ ਦੇ ਵਿੱਚ ਐਂਟਰੀ, ਕੀ ਕਾਰਨ ਬਣੇ?
ਕਾਰਨ ਤੇ ਇਹ ਹੈ ਜੀ, Congress ਨੇ ਇੰਨਾ ਹੀ ਮਜਬੂਰ ਕਰ ਦਿੱਤਾ ਕਿ ਅਸੀਂ ਤੰਗ ਹੋ ਕੇ Congress ਪਾਰਟੀ ਨੂੰ ਛੱਡ ਦਈਏ ਤੇ ਵੈਰੀ ਫਰੈਂਕਲੀ ਤੰਗ ਹੋ ਕੇ Congress ਦੀ ਧੱਕੇਸ਼ਾਹੀ ਕਹਿ ਲਓ, ਡਿਕਟੇਟਰਸ਼ਿਪ ਕਹਿ ਲਓ, ਉਹ ਤੋਂ ਤੰਗ ਹੋ ਕੇ Congress ਪਾਰਟੀ ਛੱਡੀ ਹੈ ਤੇ ਅਕਾਲੀ ਦਲ ਨੂੰ ਜਿਹੜਾ ਉਹ ਜੁਆਇਨ ਕਰ ਰਿਹਾ।
ਕਿਵੇਂ ਤੰਗ ਕੀਤਾ Congress ਨੇ ਪਾਰਟੀ ਦੇ ਵਿੱਚ ਤੁਹਾਨੂੰ? ਤੁਸੀਂ ਤਾਂ ਬੜੇ ਪੁਰਾਣੇ ਲੀਡਰ ਹੋ।
10 ਸਾਲ ਦੀ ਜੇ ਮੈਂ ਗੱਲ ਦੱਸਾਂ ਤੇ ਉਹ ਨਹੀਂ ਮੈਂ ਕਰਦਾ, ਮੈਂ ਪਿਛਲੇ 2 ਸਾਲ ਦੀ ਗੱਲ ਦੱਸ ਦਿੰਦਾ। 2022 ਦੇ ਵਿੱਚ ਜਦੋਂ ਅਸੈਂਬਲੀ ਇਲੈਕਸ਼ਨ ਸੀਗਾ, ਮੈਨੂੰ ਟਿਕਟ ਆਦਮਪੁਰ ਤੋਂ ਦਿੱਤੀ ਔਰ ਜਦੋਂ ਮੈਂ ਪੇਪਰ ਫਾਈਲ ਕਰਨ ਗਿਆ, ਲਾਸਟ ਦਿਨ ਸੀਗਾ, 2:45 ਵਜੇ ਮੈਂ ਪੇਪਰ ਫਾਈਲ ਕਰ ਰਿਹਾ ਤੇ ਮੇਰਾ ਸਿੰਬਲ ਲੈਟਰ ਚੁੱਕ ਕੇ ਤੇ ਇੱਕ ਐਸੇ ਬੰਦੇ ਨੂੰ ਦੇਤਾ ਜਿਹੜਾ 10 ਕੁ ਦਿਨ ਪਹਿਲਾਂ ਹੀ ਬੀਐਸਪੀ ਨੂੰ ਛੱਡ ਕੇ Congress 'ਚ ਆਇਆ ਸੀ। ਯਾਨੀ ਕਿ ਆਪਣੇ ਪੁਰਾਣੇ ਟਕਸਾਲੀ ਪਰਿਵਾਰਾਂ ਨੂੰ, ਉਹਨਾਂ ਟੈਸਟਡ, ਟਰਾਈਡ ਐਂਡ ਟੈਸਟਡ ਬੰਦਿਆਂ ਨੂੰ ਛੱਡ ਕੇ ਇੱਕ ਨਵੇਂ ਬੰਦੇ ਨੂੰ ਟਿਕਟ ਦੇਣਾ, ਔਰ ਟਿਕਟ ਵੀ ਇਸ ਤਰੀਕੇ ਨਾਲ ਦੇਣਾ ਕਿ ਮੈਂ ਉੱਥੇ ਰਿਟਰਨਿੰਗ ਅਫਸਰ ਕੋਲ ਬੈਠਾ ਪੇਪਰ ਫਾਈਲ ਕਰ ਰਿਹਾ। ਤੋ ਇਸ ਚੀਜ਼ ਦਾ ਮੈਨੂੰ ਬਹੁਤ ਅਫਸੋਸ, ਦੁੱਖ ਹੈ। ਉਹ ਦੁੱਖ ਜਿਹੜਾ ਹਾਲੇ ਤੱਕ ਨਹੀਂ ਘਟ ਰਿਹਾ। ਇਸ ਕਰਕੇ ਮੈਂ ਮੁਨਾਸਬ ਸਮਝਿਆ ਕਿ ਇਹਨਾਂ ਦੇ ਕੋਲ ਹੁਣ ਰਹਿਣ ਦਾ ਕੋਈ ਫਾਇਦਾ।
ਇਹ 2022 ਦੇ ਵਿੱਚ ਜਿਹੜੀ ਸਥਿਤੀ ਬਣੀ ਸੀਗੀ, ਅਸੀਂ ਆਪ ਦੇਖੀ, ਤੁਸੀਂ ਵੀ ਉੱਥੇ ਪਹੁੰਚ ਗਏ ਸੀਗੇ। ਇਹ ਜਿਹੜੀ ਪੋਲਿਟਿਕਸ ਹੋਈ ਸੀ ਤੁਹਾਡੇ ਨਾਲ, ਕਿਹਨੇ ਕਰਵਾਈ?
ਇਹ ਤਾਂ ਜਿਹੜੇ ਉਸ ਵੇਲੇ ਸਰਬਰਾਹ ਸੀਗੇ Congress ਪਾਰਟੀ, ਉਹਨਾਂ ਨੇ ਕਰਾਈ।
ਹਾਂ, ਉਸ ਤੋਂ ਬਾਅਦ ਨਵਜੋਤ ਸਿੰਘ ਸਿੱਧੂ ਵੀ ਤੁਹਾਡੇ ਘਰ ਆਏ, ਬੜੇ ਲੀਡਰ ਇੱਥੇ ਆਏ, ਉਹਨਾਂ ਦੇ ਵੱਲੋਂ ਵੀ ਗੱਲਬਾਤ ਕੀਤੀ ਗਈ, ਸੁਲਹ ਸੰਮਤੀ ਨਹੀਂ ਬਣੀ।
ਉਸ ਵੇਲੇ ਨਹੀਂ, ਸਿੱਧੂ ਸਾਹਿਬ ਤਾਂ ਵੈਸੇ ਹੀ ਆਏ ਨਾ। ਉਹ ਸਿੱਧੂ ਸਾਹਿਬ ਤਾਂ ਕੋਈ ਉਸ ਵੇਲੇ ਕੋਈ ਨਾ ਇਲੈਕਸ਼ਨ ਸੀਗਾ, ਨਾ ਕੋਈ ਇੱਦਾਂ ਦੀ ਕੋਈ ਗੱਲ ਸੀਗੀ। ਉਹ ਤਾਂ ਵੈਸੇ ਹੀ ਸਿੱਧੂ ਸਾਹਿਬ ਜਦੋਂ ਰਾਜਨੀਤੀ 'ਚ ਫਿਰ ਦੁਬਾਰਾ ਸਕਰੀਏ ਹੋਏ ਜੇਲ੍ਹ ਤੋਂ ਛੁੱਟਣ ਤੋਂ ਬਾਅਦ, ਤੇ ਉਦੋਂ ਫਿਰ ਉਹ ਆਏ ਸੀ।
ਇਸ ਵਾਰ ਵੀ ਤੁਹਾਡੇ ਨਾਮ ਦੀ ਪਹਿਲਾਂ ਚਰਚਾ ਹੋ ਰਹੀ ਸੀਗੀ, ਪਾਰਟੀ ਦੇ ਨਾਲ ਕੋਈ ਗੱਲਬਾਤ ਚੱਲੀ ਸੀਗੀ?
ਨਹੀਂ, ਮੈਂ ਅਪਲਾਈ ਕੀਤਾ ਸੀਗਾ, ਮੈਂ ਅਪਲਾਈ ਕੀਤਾ ਸੀ। ਮੇਰੀ ਵਾਈਫ ਜਿਹੜੀ ਆ ਠੀਕ ਨਹੀਂ ਸੀ, ਮੈਂ ਪੀਜੀਆਈ 2-2.5 ਮਹੀਨੇ ਉਹਨਾਂ ਦਾ ਉਪਚਾਰ ਕਰਾਉਂਦਾ ਰਿਹਾ। ਮੈਂ ਬਹੁਤਾ ਇਹ ਨਹੀਂ ਜਾ ਕੇ ਕਿਸੇ ਦੇ ਮਿੰਨਤ ਤਰਲਾ ਕੀਤਾ, ਲੇਕਿਨ ਮੈਨੂੰ ਇਹ ਲੱਗ ਰਿਹਾ ਸੀਗਾ ਵੀ ਇਸ ਵੇਲੇ ਜਲੰਧਰ ਦੇ ਵਿੱਚ ਦੋ ਹੀ ਪਰਿਵਾਰ ਆ। ਚੌਧਰੀ ਪਰਿਵਾਰ ਨੂੰ ਜਿਹੜਾ ਟਿਕਟ ਦਿੱਤਾ ਉਪ ਚੁਣਾਵ ਦੇ ਵਿੱਚ, ਉਹ ਹਾਰ ਗਏ ਸੀਗੇ। ਦੂਜਾ ਮੈਨੂੰ ਇਹ ਲੱਗਦਾ ਸੀਗਾ ਕਿ Congress ਪਾਰਟੀ ਮੈਨੂੰ ਜਿਹੜੀ ਹੈਗੀ ਆ ਟਿਕਟ ਦੇਗੀ, ਨਹੀਂ ਦਿੱਤਾ, ਚਲੋ ਕੋਈ ਗੱਲ ਨਹੀਂ।
ਹਾਂ, ਇਹ ਫਿਰ ਗੱਲਬਾਤ ਹੋਈ ਸੀਗੀ ਪਾਰਟੀ ਦੇ ਨਾਲ ਜਾਂ ਹਾਈਕਮਾਂਡ ਦੇ ਨਾਲ ਤੁਹਾਡੀ?
ਹਾਂਜੀ, ਗੱਲ ਹੋਈ ਹੈ, ਸਭ ਨੂੰ ਦੱਸਿਆ, ਸਾਡੇ ਪ੍ਰਭਾਰੀ ਆ ਉਹਨਾਂ ਨੂੰ ਜਾ ਕੇ ਮੈਂ ਦੱਸਿਆ ਵੀ ਮੈਂ ਇੱਥੋਂ ਦੇ ਐਪਲੀਕੈਂਟ ਹੈਗਾ। ਤੇ ਉਹ
ਇਹ ਤੁਹਾਨੂੰ ਦੋ ਵਾਰ ਟਿਕਟ ਨਹੀਂ ਦਿੱਤੀ, ਇਹੀ ਕਾਰਨ ਹੈ ਕਿ ਤੁਸੀਂ Congress ਛੱਡ ਕੇ ਅਕਾਲੀ ਦਲ 'ਚ ਸ਼ਾਮਲ ਹੋ ਰਹੇ ਹੋ?
ਦੇਖੋ, ਰਾਜਨੀਤੀ ਦੇ ਵਿੱਚ ਕੀ ਹੁੰਦਾ, ਰਾਜਨੀਤੀ ਦੇ ਵਿੱਚ ਤਾਂ ਇਹੀ ਹੁੰਦਾ ਵੀ ਇਲੈਕਸ਼ਨ ਲੜਨਾ। ਜੇ ਅਸੀਂ ਪਾਰਟੀ ਲਈ ਇੱਕ ਐਸੈਟਸ ਹੈ, ਜੇ ਪਾਰਟੀ ਲਈ ਅਸੀਂ ਵਫਾਦਾਰ ਹਾਂ ਤੇ ਪਾਰਟੀ ਸਾਨੂੰ ਅੱਖੋਂ ਪਰੋਖੇ ਕਰਦੀ ਹੈ ਤਾਂ ਫਿਰ ਕੀ ਹੱਲ ਹੈਗਾ? ਫਿਰ ਤਾਂ ਇਹੀ ਹੱਲ ਹੈ ਵੀ ਪਾਰਟੀ ਛੱਡੋ।
ਹਾਂ, ਪਰ ਪਾਰਟੀ ਕਹਿੰਦੀ ਹੈ ਕਿ ਐਮਪੀ ਵੀ ਅਸੀਂ ਬਣਾਇਆ ਤਿੰਨ ਵਾਰ ਤੇ ਕਹਿੰਦੇ ਤੁਸੀਂ ਐਮਐਲਏ ਵੀ ਰਹੇ, ਪਰ ਕਹਿੰਦੇ ਉਤਰਾਅ ਚੜ੍ਹਾਅ ਆਉਂਦੇ ਰਹਿੰਦੇ ਨੇ, ਪਰ ਇਹਦਾ ਮਤਲਬ ਇਹ ਨਹੀਂ ਕਹਿੰਦੇ ਕਿ ਪਾਰਟੀਆਂ ਚੇਂਜ ਹੋਣ।
ਨਹੀਂ, ਇਹ ਦੇਖੋ, ਇਹ ਉਹਨਾਂ ਦਾ ਆਪਣਾ ਵਰਸ਼ਨ ਹੈ। ਅਸੀਂ ਨਹੀਂ ਇਹ ਕਹਿੰਦੇ ਵੀ ਅਸੀਂ ਕੋਈ ਜ਼ਰੂਰੀ ਠੇਕਾ ਲਿਆ ਕਿ ਸਾਨੂੰ ਹੀ ਟਿਕਟ ਜਿਹੜੀ ਆ ਹਰ ਵਾਰੀ ਦਿੱਤੀ ਜਾਵੇ। ਜੇ ਸਾਡੇ ਤੋਂ ਅੱਛੇ ਬੰਦੇ ਦੇ ਦਿਓ, ਜੇ ਸਾਡੇ ਤੋਂ ਡੈਡੀਕੇਟਡ ਬੰਦੇ ਦੇ ਦਿਓ। ਜਿਹੜਾ ਹੁਣ ਬੀਐਸਪੀ ਛੱਡ ਕੇ 10 ਦਿਨ ਪਹਿਲਾਂ ਆ ਰਿਹਾ, ਕਿੰਨਾ ਕੁ ਡੈਡੀਕੇਟਡ ਹੋਏਗਾ ਜੀ? ਆਪਣੇ ਬੰਦੇ ਨੂੰ, ਟਰਾਈਡ ਐਂਡ ਟੈਸਟਡ ਬੰਦੇ ਨੂੰ ਛੱਡ ਕੇ ਉਹਨੂੰ ਤੁਸੀਂ ਟਿਕਟ ਦੇ ਰਹੇ ਆ ਔਰ ਮੇਰੀ ਦਿੱਤੀ ਹੋਈ ਟਿਕਟ ਖੋਹ ਰਹੇ ਆ, ਤੇ ਗੁੱਸਾ ਨਹੀਂ ਆਉਂਦਾ ਜੀ?
ਇਸ ਵਾਰ ਵੀ ਚਰਨਜੀਤ ਸਿੰਘ ਚੰਨੀ ਹੁਣਾਂ ਨੂੰ ਮਿਲੀ ਹੈ ਟਿਕਟ, ਉਹ ਤਾਂ ਤੁਹਾਡੇ ਵੈਸੇ ਕਰੀਬੀ ਰਿਸ਼ਤੇਦਾਰ ਮੰਨੇ ਜਾਂਦੇ ਨੇ। ਜੇਕਰ ਅਕਾਲੀ ਦਲ ਤੁਹਾਨੂੰ ਟਿਕਟ ਦਿੰਦਾ ਤਾਂ ਫਿਰ ਫਾਈਟ ਕਿਵੇਂ ਦੇਖਦੇ ਹੋ ਉਹਨਾਂ ਨਾਲ?
ਨਹੀਂ, ਮੰਨੇ ਨਹੀਂ ਜਾਂਦੇ, ਰਿਸ਼ਤੇਦਾਰ ਹੈਗੇ ਆ, ਬੜੀ ਕੁ ਸਾਡੀ ਕਲੋਜ਼ ਰਿਸ਼ਤੇਦਾਰੀ ਹੈ। ਰਾਜਨੀਤੀ ਦੇ ਵਿਚਾਰਧਾਰਾ ਦੀ ਲੜਾਈ ਹੁੰਦੀ ਹੈ। ਇਸ ਕਰਕੇ ਮੈਂ ਹੁਣ ਅਕਾਲੀ ਦਲ ਜੁਆਇਨ ਕਰੂੰਗਾ ਤੇ ਮੇਰੀ ਆਪਣੀ ਵਿਚਾਰਧਾਰਾ ਹੋਏਗੀ, ਉਹਨਾਂ ਦੀ ਜਿਹੜੀ ਆ ਕਾਂਗਰਸੀ ਵਿਚਾਰਧਾਰਾ ਹੋਏਗੀ। ਫੈਸਲਾ ਲੋਕਾਂ ਨੇ ਕਰਨਾ।
ਹਾਂ, ਚੰਗੀ ਰਿਸ਼ਤੇਦਾਰੀ ਤੁਸੀਂ ਦੱਸੀ ਹੈ ਤਾਂ ਉਹਨਾਂ ਦੇ ਖਿਲਾਫ ਹੁਣ ਇਲੈਕਸ਼ਨ ਲੜੋਗੇ? ਗੱਲਬਾਤ ਹੋਈ ਚਰਨਜੀਤ ਸਿੰਘ ਚੰਨੀ ਹੁਣਾਂ ਨਾਲ?
ਨਹੀਂ, ਮੈਂ ਟਿਕਟ ਮਿਲਣ ਤੋਂ ਬਾਅਦ ਨਹੀਂ ਹੋਈ। ਪਹਿਲਾਂ ਹੋਈ ਸੀ, ਟਿਕਟ ਮਿਲਣ ਤੋਂ ਬਾਅਦ ਨਹੀਂ ਉਹਨਾਂ ਦਾ ਕੋਈ ਸਾਡੇ ਨਾਲ ਸੰਪਰਕ।
ਫਿਰ ਅਕਾਲੀ ਦਲ ਕਿਉਂ, ਕੇਪੀ ਸਾਹਿਬ, ਅਕਾਲੀ ਦਲ ਹੀ ਕਿਉਂ ਚੁਣਿਆ ਤੁਸੀਂ?
ਅਕਾਲੀ ਦਲ ਇਸ ਕਰਕੇ ਕੀਤਾ ਕਿ ਪੰਜਾਬ ਦੀ ਪਾਰਟੀ ਹੈ, ਰੀਜਨਲ ਪਾਰਟੀ ਹੈ। ਮੈਂ ਮੰਨਦਾ ਕਿ ਅਕਾਲੀ ਦਲ ਨੂੰ ਮਜ਼ਬੂਤ ਹੋਣਾ ਪੰਜਾਬ ਵਾਸਤੇ ਬਹੁਤ ਜ਼ਰੂਰੀ ਹੈ। ਜੇ ਅਸੀਂ ਜਾ ਕੇ ਕਾਂਗਰਸ ਪਾਰਟੀ ਤੋਂ ਵਿੱਚੋਂ ਜਾ ਕੇ ਉਹ ਲੋਕ ਜਿਹੜੇ ਪੰਜਾਬ ਵਾਸਤੇ ਕਰਦੇ ਰਹੇ, ਕੰਮ ਕਰਦੇ ਰਹੇ ਆ, ਅਸੀਂ ਕੋਈ ਯੋਗਦਾਨ ਪਾਵਾਂਗੇ, ਪਾਰਟੀ ਮਜ਼ਬੂਤ ਹੋਏਗੀ, ਉਹਦੇ ਨਾਲ ਪੰਜਾਬ ਦਾ ਹੀ ਭਲਾ ਹੋਊ।
ਜਿਵੇਂ 2022 ਦੇ ਵਿੱਚ ਤੁਹਾਡੀ ਟਿਕਟ ਕੱਟੀ ਗਈ, ਉਸ ਤੋਂ ਬਾਅਦ ਪਾਰਟੀ ਨੇ ਤੁਹਾਨੂੰ ਕੋਈ ਭਰੋਸਾ ਦਿੱਤਾ ਸੀਗਾ ਕਿ ਅਗਲੀ ਵਾਰ ਤੁਹਾਨੂੰ ਚੋਣਾਂ ਲੜਾਵਾਂਗੇ?
ਨਹੀਂ, ਪਾਰਟੀ ਦੇ ਪੱਲੇ ਹੀ ਕੁਝ ਨਹੀਂ ਰਿਹਾ ਸਰ। 76 ਤੋਂ ਮੈਂ 18 ਤੇ ਆ ਗਈ, 18 ਤੋਂ ਹੁਣ ਫਿਰ ਇੱਕ ਹੋਰ ਘਟ ਗਿਆ, 17 ਤੇ ਰਹਿ ਗਈ।
ਇਹੀ ਗੱਲ ਪਵਨ ਟੀਨੂ ਕਹਿੰਦੇ ਨੇ, ਕਹਿੰਦੇ ਨੇ ਕਿ ਜਿਹੜੀ ਪਾਰਟੀ 'ਚ ਹੁਣ ਤੁਸੀਂ ਜਾ ਰਹੇ ਹੋ, ਕਹਿੰਦੇ ਇਹਦੇ ਵੀ ਪੱਲੇ ਕੁਝ ਨਹੀਂ ਰਿਹਾ।
ਨਹੀਂ, ਇਹ ਨਹੀਂ ਗੱਲ ਹੁੰਦੀ। ਦੇਖੋ, ਪਾਰਟੀਆਂ ਦੇ ਪੱਲੇ ਹੋਣਾ ਨਹੀਂ ਹੋਣਾ ਇਹ ਅਲੱਗ ਗੱਲ ਹੈਗੀ ਆ, ਲੇਕਿਨ ਪਾਰਟੀ ਦਾ ਇੱਕ ਵਿਚਾਰਧਾਰਾ ਹੋਣੀ ਜਿਹੜੀ ਆ ਉਹ ਦੂਜੀ ਗੱਲ ਹੈ। ਰਾਜਨੀਤੀ ਦੇ ਵਿੱਚ, ਡੈਮੋਕ੍ਰੇਸੀ ਦੇ ਵਿੱਚ ਜਦੋਂ ਲੋਕ ਕਿਸੇ ਨੂੰ ਵੱਧ ਵੋਟਾਂ ਪਾਉਂਦੇ ਉਹ ਜਿੱਤ ਜਾਂਦਾ, ਕਿਸੇ ਨੂੰ ਥੋੜ੍ਹੀਆਂ ਘੱਟ ਪੈਂਦੀਆਂ ਉਹ ਹਾਰ ਜਾਂਦਾ। ਇਸ ਕਰਕੇ ਠੀਕ ਹੈ, ਕਈ ਵਾਰੀ ਸਮਾਂ ਆਉਂਦਾ, ਉਤਰਾਅ ਚੜ੍ਹਾਅ ਆਉਂਦੇ ਰਹਿੰਦੇ ਆ। ਇਸ ਕਰਕੇ ਕੋਈ ਇੱਦਾਂ ਦੀ ਗੱਲ ਨਹੀਂ। ਰਾਜਨੀਤੀ ਜਿਹੜੀ ਵਿਚਾਰਧਾਰਾ ਹੈ ਉਹ ਮਰਦੀ ਨਹੀਂ, ਉਹ ਚੱਲਦੀ ਰਹਿੰਦੀ ਹੈ।
ਸੁਖਬੀਰ ਬਾਦਲ ਅੱਜ ਆ ਰਹੇ ਨੇ, ਟਿਕਟ ਨੂੰ ਲੈ ਕੇ ਫੈਸਲਾ ਹੋਊਗਾ, ਤੁਸੀਂ ਲੜੋਗੇ ਜਲੰਧਰ ਤੋਂ ਇਲੈਕਸ਼ਨ?
ਉਹ ਪਾਰਟੀ ਫੈਸਲਾ ਕਰੇਗੀ, ਜੋ ਉਹਨਾਂ ਦੀ ਚੋਣ ਪ੍ਰਕਿਰਿਆ ਹੋਏਗੀ, ਜਿਸ ਤਰੀਕੇ ਨਾਲ ਉਹਨਾਂ ਨੇ ਟਿਕਟਾਂ ਦਾ ਵੰਡਣਾ, ਉਹਨਾਂ ਦੀ ਪਾਰਟੀ ਦੀ ਆਪਣੀ ਪ੍ਰਕਿਰਿਆ ਹੋਏਗੀ। ਉਹ ਜੇ ਮੈਨੂੰ ਚੁਣਨਗੇ ਤਾਂ ਮੈਂ ਜ਼ਰੂਰ ਲੜਾਂਗਾ ਜੀ।
ਤੁਸੀਂ ਡਿਮਾਂਡ ਰੱਖੀ ਹੈ?
ਨਹੀਂ, ਮੇਰੀ ਕੋਈ ਡਿਮਾਂਡ ਨਹੀਂ।
ਠੀਕ ਹੈ ਕੇਪੀ ਸਾਹਿਬ, ਧੰਨਵਾਦ। ਤਾਂ ਇਹ ਮਹਿੰਦਰ ਸਿੰਘ ਕੇਪੀ ਨੇ ਜਿਹੜੇ Congress ਦੇ ਵੱਡੇ ਲੀਡਰ ਨੇ, ਦੁਆਬੇ ਦੇ ਵਿੱਚ ਚੰਗੀ ਪੈਂਠ ਰੱਖਦੇ ਨੇ ਔਰ ਐਮਐਲਏ ਤਿੰਨ ਵਾਰ ਜਿਹੜੇ ਨੇ ਉਹ ਬਣੇ ਹੋਏ ਨੇ। ਤਾਂ ਕਹਿੰਦੇ ਨੇ ਕਿ Congress ਤੋਂ ਤੰਗ ਹੋ ਕੇ ਅੱਜ ਅਕਾਲੀ ਦਲ ਜੁਆਇਨ ਕਰ ਰਹੇ ਨੇ। ਕੈਮਰਾਮੈਨ ਮੋਨੂ ਦੇ ਨਾਲ ਮਨਪ੍ਰੀਤ ਸਿੰਘ ਕਾਲੋਂ, jagbani ਟੀਵੀ, ਜਲੰਧਰ।